ਦੁਕਾਨ ਤੇ ਕੈਮਰੇ ਲੱਗੇ ਆ, ਸਭ ਰਿਕਾਰਡ ਹੋਇਆ। ਸਿਰਫ court ਦਾ ਸਨਮਾਨ ਕਰਨਾ, court 'ਚ ਪੇਸ਼ ਹੋਏ ਆ। ਪਲਾਨ ਕਰਕੇ ਆ ਕੇ ਸਿੱਟੇ ਗਏ ਆ। ਸਿਰਫ ਮੇਰੀ ਗਲਤੀ ਆ ਵੀ ਮੈਂ ਲਿਫਾਫਾ ਫੜ ਕੇ ਵਿਜੀਲੈਂਸ ਨੂੰ ਫੜਾਇਆ, ਮੇਰੇ ਹੱਥਾਂ ਤੋਂ ਕੋਈ ਰੰਗ ਨਹੀਂ ਪਾਇਆ ਹੋਇਆ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੀ ਵਿਜੀਲੈਂਸ ਵਿਭਾਗ ਦੇ ਵੱਲੋਂ ਇੱਕ ਆਰਟੀਆਈ ਐਕਟਿਵਿਸਟ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਕਿਸੇ ਕੰਮ ਨੂੰ ਲੈ ਕੇ ਆਰਟੀਆਈ ਐਕਟਿਵਿਸਟ ਦੇ ਵੱਲੋਂ ਚਾਰ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ, ਜਿਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਟਰੈਪ ਲਗਾ ਕੇ ਉਸ ਨੂੰ ਰੰਗੇ ਹੱਥੀਂ ਕਾਬੂ ਕਰ ਲਿੱਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਅੱਜ ਵਿਜੀਲੈਂਸ ਵਿਭਾਗ ਦੇ ਵੱਲੋਂ ਉਸ ਨੂੰ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਪੇਸ਼ੀ ਤੋਂ ਬਾਅਦ ਆਰਟੀਆਈ ਐਕਟਿਵਿਸਟ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਕਿਹਾ ਗਿਆ ਕਿ ਮੈਂ ਬੇਕਸੂਰ ਹਾਂ, ਮੈਨੂੰ ਫਸਾਇਆ ਜਾ ਰਿਹਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸੁਰੇਸ਼ ਕੁਮਾਰ ਸ਼ਰਮਾ ਇੱਕ ਆਰਟੀਆਈ ਐਕਟਿਵਿਸਟ ਹੈ ਔਰ ਅੰਮ੍ਰਿਤਸਰ ਦੇ ਲਿੰਕ ਰੋਡ ਦੇ ਉੱਤੇ ਇੱਕ ਬਿਲਡਿੰਗ ਦਾ ਕੰਮ ਚੱਲ ਰਿਹਾ ਸੀ, ਜਿਸ ਦੇ ਖਿਲਾਫ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਆਰਟੀਆਈ ਪਾਈਆਂ ਗਈਆਂ ਸੀ। ਵੱਖ-ਵੱਖ ਨਾਵਾਂ ਦੇ ਉੱਤੇ ਬਿਲਡਿੰਗ ਦੇ ਖਿਲਾਫ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ ਸੀ, ਜਿਸ ਤੋਂ ਬਾਅਦ ਜਦ ਬਿਲਡਿੰਗ ਦੇ ਮਾਲਕ ਦੇ ਵੱਲੋਂ ਸੁਰੇਸ਼ ਕੁਮਾਰ ਸ਼ਰਮਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਸ਼ਿਕਾਇਤ ਵਾਪਸ ਲੈਣ ਦੇ ਨਾਂ ਦੇ ਉੱਤੇ ਸੱਤ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ, ਸੱਤ ਲੱਖ ਰੁਪਏ ਦੀ ਰਕਮ ਮੰਗੀ ਗਈ, ਪਰ ਉਸ ਦੇ ਵੱਲੋਂ ਮਨਾਉਣ ਤੋਂ ਬਾਅਦ ਸੌਦਾ ਚਾਰ ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ। ਜਿਸ ਤੋਂ ਬਾਅਦ ਬਿਲਡਿੰਗ ਦੇ ਮਾਲਕ ਦੇ ਵੱਲੋਂ ਇਹ ਜਾਣਕਾਰੀ ਵਿਜੀਲੈਂਸ ਵਿਭਾਗ ਦੇ ਨਾਲ ਸਾਂਝੀ ਕੀਤੀ ਗਈ, ਉਸ ਨੂੰ ਦੱਸਿਆ ਗਿਆ ਤਾਂ ਵਿਜੀਲੈਂਸ ਵਿਭਾਗ ਦੇ ਵੱਲੋਂ ਇੱਕ ਟੀਮ ਬਣਾਈ ਗਈ। ਉਹ ਟੀਮ ਦੇ ਵੱਲੋਂ ਇੱਕ ਟਰੈਪ ਲਗਾਇਆ ਗਿਆ ਔਰ ਉਸ ਟਰੈਪ ਲਗਾ ਕੇ ਮੌਕੇ ਦੇ ਉੱਤੇ ਹੀ ਸੁਰੇਸ਼ ਕੁਮਾਰ ਸ਼ਰਮਾ ਨੂੰ ਚਾਰ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਤਾਂ ਅੱਜ ਅਦਾਲਤ ਦੇ ਵਿੱਚ ਸੁਰੇਸ਼ ਕੁਮਾਰ ਸ਼ਰਮਾ ਨੂੰ ਪੇਸ਼ ਕਰਾਇਆ ਗਿਆ। ਉੱਥੇ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਮਾਨਯੋਗ ਅਦਾਲਤ ਦੇ ਉੱਤੇ ਭਰੋਸਾ ਹੈ, ਮੈਨੂੰ ਇੱਥੋਂ ਨਿਆਂ ਮਿਲੇਗਾ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਵਿਜੀਲੈਂਸ ਵਿਭਾਗ ਦੇ ਵੱਲੋਂ ਸੁਰੇਸ਼ ਕੁਮਾਰ ਸ਼ਰਮਾ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਹੋਇਆ ਹੈ। ਇਸ ਰਿਮਾਂਡ ਦੇ ਵਿੱਚ ਵਿਜੀਲੈਂਸ ਵਿਭਾਗ ਦੇ ਵੱਲੋਂ ਹੋਰ ਵੀ ਪੁੱਛਗਿੱਛ ਜਿਹੜੀ ਹੈ ਉਹਨਾਂ ਤੋਂ ਕੀਤੀ ਜਾਵੇਗੀ। ਉੱਥੇ ਹੀ ਵਿਭਾਗ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜੇਕਰ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਕਿਸੇ ਤੋਂ ਵੀ ਬਲੈਕਮੇਲਿੰਗ ਕੀਤੀ ਗਈ ਹੈ, ਕਿਸੇ ਤੋਂ ਪੈਸੇ ਠੱਗੇ ਗਏ ਨੇ, ਅਜਿਹਾ ਕੋਈ ਵੀ ਸ਼ਖਸ ਹੋਵੇ ਤਾਂ ਉਹ ਆਪਣਾ ਬਿਨਾਂ ਨਾਮ ਦੱਸੇ ਵਿਜੀਲੈਂਸ ਵਿਭਾਗ ਦੇ ਨਾਲ ਸੰਪਰਕ ਕਰ ਸਕਦਾ ਹੈ ਔਰ ਇਸ ਦੀ ਸ਼ਿਕਾਇਤ ਜਿਹੜੀ ਹੈ ਵਿਭਾਗ ਨੂੰ ਦਰਜ ਕਰਾ ਸਕਦਾ ਹੈ। ਤਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਤੋਂ ਬਾਅਦ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਕੀ ਬਿਆਨ ਦਿੱਤੇ ਗਏ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਸੁਰੇਸ਼ ਕੁਮਾਰ ਸ਼ਰਮਾ ਅੰਮ੍ਰਿਤਸਰ ਦੇ ਇੱਕ ਨਾਮੀ ਆਰਟੀਆਈ ਐਕਟਿਵਿਸਟ ਨੇ ਤੇ ਹੁਣ ਇਹਨਾਂ ਦੇ ਉੱਤੇ ਚਾਰ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਵਿਜੀਲੈਂਸ ਵਿਭਾਗ ਦੇ ਵੱਲੋਂ ਰੰਗੀ ਹੱਥੀਂ ਚਾਰ ਲੱਖ ਦੀ ਰਿਸ਼ਵਤ ਲੈਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੇਸ਼ੀ ਦੌਰਾਨ ਸੁਰੇਸ਼ ਕੁਮਾਰ ਸ਼ਰਮਾ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਿਆਲਿਆਂ ਦਾ ਪੂਰਾ ਭਰੋਸਾ ਹੈ, ਬਹੁਤ ਇਨਸਾਫ ਹੋਏਗਾ। ਪੁਲਿਸ ਵਾਲੇ ਸਹਿਯੋਗ ਕਰ ਰਹੇ ਆ, ਵਿਜੀਲੈਂਸ ਵੀ ਸਹਿਯੋਗ ਕਰ ਰਹੀ ਹੈ। ਨਹੀਂ, ਉਹ ਉਹ ਮੇਰੇ ਦੁਕਾਨ ਤੇ ਕੈਮਰੇ ਲੱਗੇ ਆ, ਸਭ ਰਿਕਾਰਡ ਹੋਇਆ, ਸਭ ਆਨਲਾਈਨ ਕਰਾਂਗੇ। ਸਿਰਫ court ਦਾ ਸਨਮਾਨ ਕਰਨਾ, court 'ਚ ਪੇਸ਼ ਹੋਏ ਆ, ਇੱਕਦਮ ਬੇਦਾਗ ਹੋ ਕੇ ਨਿਕਲਾਂਗੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ।
ਦਫ਼ਤਰ ਆ ਜਾਓ ਭਾਜੀ।
ਉਹ ਉਹ ਮੇਰਾ ਅਧਿਕਾਰ ਹੈ, ਆਰਟੀਆਈ ਕਾਨੂੰਨ ਦੋ ਹਜ਼ਾਰ ਪੰਜ ਮੇਰਾ ਅਧਿਕਾਰ ਹੈ। ਉਹ ਨਾ ਜੀ, ਸਾਰੋ ਪਲਾਨ ਕਰਕੇ ਆ ਕੇ ਸੁੱਟੇ ਗਏ ਆ। ਸਿਰਫ ਮੇਰੀ ਗਲਤੀ ਆ ਵੀ ਮੈਂ ਲਿਫਾਫਾ ਫੜ ਕੇ ਵਿਜੀਲੈਂਸ ਨੂੰ ਫੜਾਇਆ, ਮੇਰੇ ਹੱਥਾਂ ਤੇ ਕੋਈ ਰੰਗ ਨਹੀਂ ਪਾਇਆ ਹੋਇਆ, ਕੋਈ ਰੰਗ ਨਹੀਂ ਪਾਇਆ ਹੋਇਆ। ਇਹ ਰਿਪੋਰਟ 'ਚ ਵੀ ਦਰਜ ਆ ਵੀ ਕੋਈ ਰੰਗ ਨਹੀਂ ਲੱਗਾ ਮੇਰੇ ਹੱਥਾਂ ਤੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਤੁਹਾਡਾ?
ਤਿੰਨ ਦਿਨ ਦਾ, ਸੋਮਵਾਰ ਤੱਕ ਦਾ।
ਤੁਹਾਡੇ ਵੱਲੋਂ ਦੱਸਿਆ ਜਾਏਗਾ ਸਾਰਾ ਕੁਝ ਜੀ ਇਹਨਾਂ?
ਬਿਲਕੁਲ ਜੀ, ਮੌਕਾ ਮੈਂ ਬਿਲਕੁਲ ਦੱਸਾਂਗਾ ਜੀ। ਇੱਕ ਮੈਨੂੰ ਸ਼ੱਕ ਹੈ ਵੀ ਮੇਰਾ ਡੀਵੀਆਰ ਦੁਕਾਨ ਤੋਂ ਸ਼ਹਿਰ ਵਿਜੀਲੈਂਸ ਇਹ ਕਹਿੰਦੇ ਵੀ ਉੱਥੇ ਛੱਡ ਆਏ ਆ, ਉਹ ਬਰਾਮਦ ਕਰ ਲਓ, ਬਿਲਕੁਲ ਪਾਕ ਸਾਫ ਨਿਕਲਾਂਗਾ। ਤੁਸੀਂ ਜੋ ਮਰਜ਼ੀ ਦੋਸ਼ ਲਾਵੇ, ਜਿਹੜਾ ਖੁਦ ਗਲਤ ਹੈ ਉਹਨੇ ਕੀ ਕਰਨਾ?
ਏਟੀਪੀ ਦਾ ਕੋਈ ਨਹੀਂ।
ਨਾ ਨਾ ਨਾ, ਉਹਨੇ ਕਾਰਵਾਈ ਕੀਤੀ ਹੈ ਜੀ।
ਜਤਿਨ ਫਰੈਂਕ ਸਾਰੇ ਦੋਸ਼ਾਂ ਨੂੰ ਨਕਾਰਦੇ ਜੇ?
ਬਿਲਕੁਲ ਬਿਲਕੁਲ, ਪਾਕ ਸਾਫ ਨਿਕਲਾਂਗਾ, ਮੈਨੂੰ ਨਿਆਲਿਆਂ ਦਾ ਪੂਰਾ ਭਰੋਸਾ ਹੈ।